ਪੰਜਾਬ 'ਚ ਅੱਜ ਦਸ ਲੱਖ ਦੀ ਬੀਮਾ ਯੋਜਨਾ ਦੀ ਪੰਜਾਬ ਸਰਕਾਰ ਨੇ ਕੀਤੀ ਸ਼ੁਰੂਆਤ। ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਤੇ ਸਿੱਖਿਆ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਰਵਾਈ ਸ਼ੁਰੂਆਤ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਸਕਰੀਨ ਰਾਹੀਂ ਬਲਬੀਰ ਸਿੰਘ ਪੰਨੂੰ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਆਗੂਆਂ ਨੇ ਇਕੱਠੇ ਹੋ ਕੇ ਕੀਤੀ ਸ਼ੁਰੂਆਤ। ਬਲਬੀਰ ਸਿੰਘ ਪੰਨੂੰ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੀਤਾ ਧੰਨਵਾਦ। ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਪ੍ਰੋਗਰਾਮ ਦੇ ਮੌਕੇ ਦੀਆਂ ਤਸਵੀਰਾਂ ਅਤੇ ਕੀ ਕੁਝ ਕਿਹਾ ਬਲਬੀਰ ਸਿੰਘ ਪੰਨੂੰ ਨੇ।
ਇੱਕ ਗੱਲ ਦਾ ਇਤਰਾਜ਼ ਨਾ ਕਰਿਓ, ਹੋ ਸਕਦਾ ਇਸ ਗੱਲ ਦਾ ਤੁਸੀਂ ਮਨ ਦੇ ਵਿੱਚ ਸੋਚੋ ਵੀ ਸ਼ਾਇਦ ਯੂਥ ਦੇ ਕਿਉਂ ਆ। ਜਿਹੜੇ ਮੋਤਬਾਰ ਨੇ, ਜਿਹੜੇ ਸਰਪੰਚ ਨੇ, ਉਹਨਾਂ ਨੇ ਲੀਡ ਕਰਨਾ ਹੈ। ਇਹਦੇ ਤੋਂ ਬਾਅਦ ਇੱਕ ਪਾਰਟੀ ਹੋਰ ਜ਼ਿੰਮੇਵਾਰੀ ਦੇਣ ਜਾ ਰਹੀ ਹੈ। ਜਿਹੜੀ ਹਜ਼ਾਰ ਰੁਪਈਆ ਭੈਣਾਂ ਨੂੰ ਗਰੰਟੀ ਦਿੱਤੀ ਸੀ ਨਾ, ਉਹ ਹਜ਼ਾਰ ਰੁਪਈਏ ਦੀ ਵੀ ਹਰ ਪਿੰਡ ਦੇ ਵਿੱਚ ਇੱਕ ਭੈਣ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ। ਇੱਕ ਪ੍ਰਾਈਵੇਟ ਦੁਕਾਨਦਾਰੀਆਂ ਖੋਲ ਕੇ ਬਹਿ ਜਾਂਦੇ ਨੇ, ਪਿੰਡਾਂ ਦੇ ਵਿੱਚ ਲੈਪਟਾਪ ਲਾ ਕੇ ਦੁਕਾਨ ਖੋਲ ਕੇ ਆਪਣਾ ਹੀ ਸਿਸਟਮ ਚਲਾਉਣ ਬਹਿ ਜਾਂਦੇ ਨੇ, ਪਿੰਡਾਂ ਦੇ ਵਿੱਚ ਆਧਾਰ ਕਾਰਡ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਨੇ। ਇਦਾਂ ਦਾ ਕੋਈ ਸਿਸਟਮ ਨਹੀਂ ਹੈ। ਜਿਹੜਾ ਸਿਸਟਮ ਹੈ ਉਹ ਕਲੀਅਰ ਕੱਟ ਹਰ ਪਿੰਡ ਦੇ ਵਿੱਚ ਇੱਕ ਹਰ ਪਿੰਡ ਦੇ ਵਿੱਚ ਤੁਹਾਨੂੰ ਮਸ਼ੀਨ ਦਿੱਤੀ ਜਾਊਗੀ। ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਤਿਕਾਰਯੋਗ ਸਾਡੇ ਪੰਜਾਬ ਦੇ ਹਰਮਨ ਪਿਆਰੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਨਾਲ ਸਾਡੇ ਹੈਲਥ ਮਿਨਿਸਟਰ ਬਲਬੀਰ ਸਿੰਘ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਪੂਰੇ ਪੰਜਾਬ ਨੂੰ ਇੱਕ ਬੜੀ ਵੱਡੀ ਰਾਹਤ ਮਿਲਣ ਜਾ ਰਹੀ ਹੈ।
ਖਿਲਾਰ ਕੇ ਕਰੀ, ਖਿਲਾਰ ਕੇ, ਖਿਲਾਰ ਕੇ ਕਰੀ, ਹਾਂ ਬਸ। ਮੈਂ ਮੋਬਾਈਲ ਨੰਬਰ
ਹਰ ਪਰਿਵਾਰ ਦਾ, ਭਾਵੇਂ ਕੋਈ ਕਿਸੇ ਵੀ ਪਾਰਟੀ ਨਾਲ ਪਰਿਵਾਰ ਸੰਬੰਧਿਤ ਹੋਵੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਰੱਖਿਆ ਜਾਏਗਾ। ਇੱਕ ਦਸ ਲੱਖ ਦਾ ਬੀਮਾ, ਜਿਹਦੇ ਵਿੱਚ ਤਕਰੀਬਨ ਪੱਚੀ ਸੌ ਤਕਰੀਬਨ ਪੱਚੀ ਸੌ ਇਲਾਜ, ਪੱਚੀ ਸੌ ਮੀਨ ਕਿਸੇ ਤਰ੍ਹਾਂ ਦਾ ਵੀ ਜੇ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਵੀ ਪਰਿਵਾਰ ਦੇ ਜੀਅ 'ਚ ਰੱਬ ਨਾ ਕਰੇ ਕੋਈ ਮੁਸ਼ਕਲ ਆਵੇ, ਜੇ ਕਿਸੇ ਨੂੰ ਮੁਸ਼ਕਲ ਆਉਂਦੀ ਹੈ, ਕਿਸੇ ਵੀ ਪਰਿਵਾਰ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਪੂਰੇ ਪੰਜਾਬ ਦੀ ਜ਼ਿੰਮੇਵਾਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਪੰਜਾਬ ਦੇ ਸਤਿਕਾਰਯੋਗ ਹਰਮਨ ਪਿਆਰੇ ਸੀਐਮ ਨੇ, ਉਹਨਾਂ ਨੇ ਚੁੱਕ ਲਈ ਹੈ। ਮੈਂ ਜੇ ਗੱਲ ਕਰਾਂ ਪੰਜਾਬ ਦੇ ਹਾਲਾਤਾਂ ਦੀ, ਅਕਾਲੀ ਦਲ ਦੇ ਟਾਈਮ, ਕਾਂਗਰਸ ਦੇ ਟਾਈਮ ਜਾਂ ਅੱਜ ਤੋਂ ਪਹਿਲੋਂ ਹੈਲਥ ਦੇ ਮਸਲੇ ਦੇ ਵਿੱਚ ਬਹੁਤ ਪਰਿਵਾਰ ਪੰਜਾਬ ਦੇ ਵਿੱਚ ਇਦਾਂ ਨੇ ਜਿਨ੍ਹਾਂ ਦੇ ਪਰਿਵਾਰ ਦੇ ਜੀਆਂ ਨੂੰ ਇਹੋ ਜਿਹੀ ਬਿਮਾਰੀ ਲੱਗੀ, ਜਿੰਨੀ ਵੀ ਥੋੜੀ ਬਹੁਤੀ ਉਹਨਾਂ ਦੀ ਜ਼ਮੀਨ ਜਾਇਦਾਦ ਦੀ ਸਾਰੀ ਵੇਚ ਵੱਟ ਕੇ ਵੇਚ ਵੱਟ ਕੇ ਆਪਣੇ ਪਰਿਵਾਰ ਦੇ ਉੱਤੇ ਲਾ ਦਿੱਤੀ।
ਮਗਰ ਚੱਲਣ ਦੀ।
ਕਈ ਪਰਿਵਾਰ ਦੇ ਜੀ, ਮੈਂ ਹੁਣੇ ਮਾਨ ਸਾਹਿਬ ਦੀ ਸਪੀਚ ਸੁਣ ਰਿਹਾ ਸੀ, ਕਈ ਪਰਿਵਾਰ ਦੇ ਜੀਵਾਂ ਨੇ ਇਹ ਮੰਨ ਲਿਆ ਸੀ ਕਿ ਸਾਡਾ ਇਲਾਜ ਪੈਸੇ ਕੋਲੋਂ ਸਾਡਾ ਇਲਾਜ ਨਾ ਕਰਵਾਇਆ ਜਾਵੇ। ਸਾਡੇ ਤੇ ਪਰਿਵਾਰਾਂ ਨੂੰ ਕਹਿ ਦਿੱਤਾ ਸੀ ਵੀ ਸਾਡੇ ਤੇ ਪੈਸਾ ਨਾ ਬਰਬਾਦ ਕਰੋ, ਆਪਣੇ ਆਪ ਨੂੰ ਕਰਜ਼ਾਈ ਨਾ ਕਰੋ। ਇਹ ਪੰਜਾਬ ਵਾਸਤੇ ਇੱਕ ਬੜੀ ਵੱਡੀ ਸੇਵਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਵੱਡਾ ਫੈਸਲਾ ਹੈ। ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ ਅੱਜ ਤੱਕ ਨਾ ਤੇ ਕਿਸੇ ਨੇ ਫੈਸਲਾ ਲਿਆ ਹੈ ਤੇ ਨਾ ਹੀ ਕਿਸੇ ਨੇ ਲੈ ਸਕਦਾ। ਉਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਇੱਕ ਸੱਚ ਦੇ ਰਾਹ ਤੇ ਚੱਲਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਬਦਲਣ ਦੀ ਇੱਕ ਦਿਸ਼ਾ ਦਿੱਤੀ, ਪੰਜਾਬ ਦੀ ਰਾਜਨੀਤੀ ਨੂੰ ਅੱਜ ਬਦਲ ਕੇ ਦੱਸਿਆ ਹੈ। ਅੱਜ ਪੰਜਾਬ ਨੂੰ ਬਹੁਤ ਵੱਡੀ ਸਹੂਲਤ ਦੇ ਕੇ ਅਸੀਂ ਸਾਰੇ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਵਾਸੀ ਹਾਂ, ਸਾਡੇ ਪੰਚ, ਸਰਪੰਚ ਔਰ ਜਿੰਨੇ ਵੀ ਸਾਡੇ ਪਿੰਡਾਂ ਦੇ ਵਾਸੀ ਹੈ, ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬੜੀ ਵੱਡੀ ਸੇਵਾ ਜਿਹੜੀ ਪੰਜਾਬ ਨੂੰ ਬੜੀ ਵੱਡੀ ਸੇਵਾ ਦਿੱਤੀ ਹੈ, ਪੰਜਾਬ ਨੂੰ ਬੜੀ ਵੱਡੀ ਇੱਕ ਜਿਹੜੀ ਪੰਜਾਬ ਦੀ ਮੁਸ਼ਕਲ ਸੀ, ਪੰਜਾਬ ਨੂੰ ਮੁਸ਼ਕਲ ਤੋਂ ਕੱਢਿਆ। ਅੱਜ ਮੈਂ ਪੂਰੇ ਪੰਜਾਬੀਆਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਵਚਨ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਪੰਜਾਬ ਨੂੰ ਕਈ ਮੁਸ਼ਕਲਾਂ ਆ ਰਹੀਆਂ ਨੇ, ਪੰਜਾਬੀਆਂ ਨੂੰ ਕਈ ਮੁਸ਼ਕਲਾਂ ਆ ਰਹੀਆਂ ਨੇ, ਪੰਜਾਬ ਨੂੰ ਥੋੜੇ ਸਮੇਂ ਤੱਕ ਨਸ਼ਾ ਮੁਕਤ ਵੀ ਕੀਤਾ ਜਾਏਗਾ। ਜੋ ਥੋੜੇ ਥੋੜੇ ਇੱਕਾ ਦੁੱਕਾ ਪਿੰਡਾਂ ਦੇ ਵਿੱਚ ਜੋ ਜਾਂ ਨਸ਼ਾ ਵੇਚਣ ਵਾਲੇ ਨੇ ਜਾਂ ਨਸ਼ਾ ਕਰਨ ਵਾਲੇ ਮਰੀਜ਼ ਨੇ, ਉਹਨਾਂ ਨੂੰ ਵੀ ਅਸੀਂ ਹੌਲੀ ਹੌਲੀ ਕਰਕੇ ਖਤਮ ਕਰਾਂਗੇ, ਕਿਉਂਕਿ ਪਝੱਤਰ ਸਾਲ ਹੋ ਚੁੱਕੇ ਨੇ ਪੰਜਾਬ ਨੂੰ ਗੰਦਲਾ ਕਰਦਿਆਂ ਇਹਨਾਂ ਰਾਜਨੀਤੀ ਪਾਰਟੀਆਂ ਨੂੰ। ਵਾਰੀ ਬੱਧੀ ਸੀ, ਕਦੀ ਅਕਾਲੀ ਦਲ, ਕਦੀ ਕਾਂਗਰਸ। ਮੈਂ ਇੱਕ ਚੀਜ਼ ਵਿਸ਼ਵਾਸ ਦੇ ਨਾਲ ਕਹਿ ਸਕਦਾ, ਤਕਰੀਬਨ ਸੱਤ ਸਾਲ ਦਾ ਐਕਸਪੀਰੀਅੰਸ ਮੇਰਾ, ਪੰਜਾਬੀ ਜਦੋਂ ਵੀ ਵੋਟ ਪਾਉਣ ਗਏ, ਹਮੇਸ਼ਾ ਜਦੋਂ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਸਰਕਾਰ ਬਣਦੀ ਸੀ, ਪੰਜ ਸਾਲ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਣੀ, ਪੰਜਾਂ ਸਾਲਾਂ ਦੇ ਵਿੱਚ ਕਾਂਗਰਸ ਤੋਂ ਅੱਕ ਕੇ ਕਾਂਗਰਸ ਨੂੰ ਹਰਾਉਣ ਵਾਸਤੇ ਵੋਟ ਪਾਉਣ ਜਾਂਦੇ ਸੀ ਤੇ ਅਕਾਲੀ ਦਲ ਨੂੰ ਜਿਤਾ ਦਿੱਤਾ ਜਾਂਦਾ, ਨਾ ਕਿ ਅਕਾਲੀ ਦਲ ਨੂੰ ਜਿਤਾਉਣ ਵਾਸਤੇ। ਪੰਜਾਬੀ ਜਦੋਂ ਵੀ ਵੋਟ ਪਾਉਣ ਗਏ, ਹਰਾਉਣ ਵਾਸਤੇ ਵੋਟ ਗਏ ਨੇ, ਨਾ ਕਿ ਜਿਤਾਉਣ ਵਾਸਤੇ। ਪਹਿਲੀ ਵਾਰ ਦੋ ਹਜ਼ਾਰ ਬਾਈ ਦੇ ਵਿੱਚ ਪਹਿਲੀ ਵਾਰ ਇੱਕ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਪ੍ਰਮਾਤਮਾ ਨੇ ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਦਿੱਤਾ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਪਣੀ ਸਪੀਚ ਦੇ ਵਿੱਚ ਦੱਸਦੇ ਸੀ ਕਿ ਪ੍ਰਮਾਤਮਾ ਨੇ ਕੋਈ ਕਰਿਸ਼ਮਾ ਹੋਇਆ ਹੈ ਜਿਹੜੀ ਆਮ ਆਦਮੀ ਪਾਰਟੀ ਦਾ ਬੂਟਾ ਲੱਗਾ ਔਰ ਆਮ ਆਦਮੀ ਪਾਰਟੀ ਦੇ ਬੂਟੇ ਦੇ ਨਾਲ ਟਾਹਣੀਆਂ ਜੁੜਦੀਆਂ ਗਈਆਂ। ਪਿੰਡਾਂ ਦੇ ਵਿੱਚ ਬਿਨਾਂ ਰਾਜਨੀਤੀ ਚੋਂ ਜਿਨ੍ਹਾਂ ਦੇ ਵਿੱਚ ਜਜ਼ਬਾ ਸੀ ਵੀ ਅਸੀਂ ਬਦਲਾਅ ਕਰਨਾ ਚਾਹੁੰਦੇ, ਸਾਰੇ ਭਰਾ ਇਦਾਂ ਦੇ ਖੜੇ ਨੇ। ਮੈਂ ਆਸ ਕਰਦਾ, ਉਮੀਦ ਕਰਦਾ, ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚ ਭਰਾ ਨੇ, ਉਹ ਭਰਾ ਸੇਵਾ ਭਾਵਨਾ ਦੇ ਨਾਲ, ਇਮਾਨਦਾਰੀ ਦੇ ਨਾਲ, ਬਿਨਾਂ ਭੇਦਭਾਵ ਤੋਂ, ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਕਰਨਾ। ਇਹ ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ ਤੇ ਸੀਐਮ ਸਾਹਿਬ ਵੱਲੋਂ ਵੀ ਬੇਨਤੀ ਹੈ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਨਾ, ਤਾਂ ਜੋ ਕਿਸੇ ਦਾ ਪਰਿਵਾਰ ਦਾ ਜੀ, ਭਾਵੇਂ ਕੋਈ ਅਕਾਲੀਆ ਹੋਵੇ, ਭਾਵੇਂ ਕੋਈ ਕਾਂਗਰਸੀ ਹੋਵੇ, ਭਾਵੇਂ ਕੋਈ ਬੀਜੇਪੀ ਦਾ ਹੋਵੇ, ਭਾਵੇਂ ਕੋਈ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਦਾ ਪਰਿਵਾਰ ਦਾ ਜੀ ਬਿਮਾਰੀ ਤੋਂ ਵਾਂਝਾ ਨਹੀਂ ਜਾਣਾ, ਇਲਾਜ ਤੋਂ ਵਾਂਝਾ ਨਹੀਂ ਜਾਣਾ ਚਾਹੀਦਾ। ਸਰਕਾਰ ਦਾ ਸਾਡਾ ਫਰਜ਼ ਹੈ, ਸਾਨੂੰ ਗਾਈਡਲਾਈਨ ਹੈ, ਸਾਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਗਾਈਡਲਾਈਨ ਹੈ ਕਿ ਕਿਸੇ ਵੀ ਪਰਿਵਾਰ ਦੇ ਜੀ ਨੂੰ ਇਲਾਜ ਤੋਂ ਵਾਂਝਾ ਨਹੀਂ ਜਾਣ ਦਿੱਤਾ ਜਾਊਗਾ। ਜੋ ਜੋ ਰਜਿਸਟ੍ਰੇਸ਼ਨ ਹੁੰਦੀ ਜਾਏਗੀ, ਤਕਰੀਬਨ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਕਾਰਡ ਜਿਹੜੇ ਛਾਪ ਕੇ ਉਹ ਪਹੁੰਚ ਜਾਣਗੇ, ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਕਾਰਡ ਪਹੁੰਚ ਜਾਣਗੇ। ਤੇ ਜਿਹੜੇ ਜਿਹੜੇ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਮੈਂ ਇੱਕ ਦੋ ਪ੍ਰੋਬਲਮਾਂ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਗੋਡੇ, ਸਟੈਂਟ ਜਾਂ ਇੱਦਾਂ ਦੀਆਂ ਛੋਟੀਆਂ ਛੋਟੀਆਂ ਪ੍ਰੋਬਲਮਾਂ ਕਾਫੀ ਹੱਦ ਦੇ ਵਿੱਚ ਪਿੰਡਾਂ ਦੇ ਵਿੱਚ ਆ ਰਹੀਆਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਸ ਕਾਰਡ ਦਾ ਤਕਰੀਬਨ ਪੰਜਾਬ ਦੇ ਪਚਾਨਵੇਂ ਪ੍ਰਾਈਵੇਟ ਹਸਪੀਟਲ ਜਿਹੜੇ ਕਵਰ ਹੋ ਚੁੱਕੇ ਨੇ। ਡਾਕਟਰ ਸਾਹਿਬ, ਡਾਕਟਰ ਬਲਬੀਰ ਸਿੰਘ ਜੀ ਸਾਡੇ ਮਿਨਿਸਟਰ ਸਾਹਿਬ, ਉਹ ਕਹਿ ਰਹੇ ਸੀ ਵੀ ਤਕਰੀਬਨ ਜਿਹੜੇ ਪੰਜ ਪਰਸੈਂਟ ਰਹਿ ਗਏ ਨੇ, ਉਹ ਵੀ ਥੋੜੇ ਸਮੇਂ ਤੱਕ, ਉਹ ਵੀ ਅਸੀਂ ਮਹੀਨੇ ਡੇਢ ਮਹੀਨੇ ਦੇ ਵਿੱਚ ਉਹ ਵੀ ਹਸਪੀਟਲ ਤਕਰੀਬਨ ਪੰਜਾਬ ਦੇ ਪ੍ਰਾਈਵੇਟ ਹਸਪੀਟਲ ਸਾਰੇ ਕਵਰ ਕਰ ਲਾਂਗੇ। ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਇਸ ਕਾਰਡ ਦਾ ਵੱਧ ਤੋਂ ਵੱਧ ਫਾਇਦਾ ਲੈਣਾ। ਪੰਜਾਬ ਨੂੰ ਅਸੀਂ, ਸਾਡੀ ਟੀਮ ਹਲਕਾ ਫਤਿਹਗੜ੍ਹ ਚੂੜੀਆਂ ਨੂੰ, ਪੰਜਾਬ ਨੂੰ ਜਿੱਥੇ ਜਿੱਥੇ ਵੀ ਕੋਨੇ ਕੋਨੇ ਤੇ ਸਾਡੇ ਪੰਜਾਬੀ ਭਰਾ ਨੇ, ਉਹਨਾਂ ਸਾਰਿਆਂ ਨੂੰ ਅਸੀਂ ਗਰੰਟੀ ਦਿੰਦੇ ਹਾਂ ਇੱਕ ਸੇਵਾ ਭਾਵਨਾ ਦੇ ਨਾਲ ਅਸੀਂ ਬਿਨਾਂ ਭੇ ਭੇਦਭਾਵ ਤੋਂ ਕੰਮ ਕਰਾਂਗੇ। ਜਿੱਥੇ ਵੀ ਕਾਰਡ ਬਣਨਗੇ, ਸੇਵਾ ਭਾਵਨਾ ਨਾਲ ਬਿਨਾਂ ਭੇਦਭਾਵ ਤੋਂ ਕੰਮ ਕਰਾਂਗੇ। ਮੇਰੇ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਾਸੀਆਂ ਨੂੰ, ਪੂਰੇ ਪੰਜਾਬੀਆਂ ਨੂੰ, ਜਿੱਥੇ ਜਿੱਥੇ ਪੰਜਾਬੀ ਭਰਾ ਸਾਡੇ ਵਸਦੇ ਨੇ, ਉਹਨਾਂ ਨੂੰ ਅੱਜ ਦੀ ਇਸ ਖੁਸ਼ੀ ਦੇ ਦਿਨ ਦੀ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।